ਆ ਬਦਲਾ ਲੋਕੋ ਹੁਣ ਤੁਸੀਂ ਮੜਾ ਮੋਟਾ ਅਕਲ ਤੇ ਪੜਦਾ ਜਿਹੜਾ ਤੁਹਾਡੇ ਪਿਆ ਹੋਇਆ ਹੈਗਾ ਅੱਖਾਂ ਤੇ ਕਾਲਾ ਮੋਤੀਆ ਜਾਂ ਚਿੱਟਾ ਮੋਤੀਆ ਇਹਨੂੰ ਲਾ ਲਓ ਮੜਾ ਮੋਟਾ ਆ ਕੰਨ ਨੂੰ ਸਾਫ ਕਰਾ ਲਓ ਮੈਲ ਮੁਲ ਕਢਾ ਅੱਜ ਦੀਆਂ ਸਾਰਿਆਂ ਦੀਆਂ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਇਹ ਟਿਕੀਆਂ ਹੋਈਆਂ ਸੀ ਪੰਜਾਬ ਪੰਜਾਬ ਭਰ ਦੇ ਤੇ ਪੰਜਾਬ ਤੋਂ ਬਾਹਰ ਬੈਠੇ ਵੀ ਜਿਹੜੇ ਪੰਜਾਬੀਆਂ ਦੀਆਂ ਉਹ ਤਰਨ ਤਰਨ ਦੀ ਅਦਾਲਤ ਦੇ ਵਿੱਚ ਨਜ਼ਰਾਂ ਟਿਕੀਆਂ ਹੋਈਆਂ ਸੀ ਕਿਉਂ ਟਿਕੀਆਂ ਹੋਈਆਂ ਸੀ ਕਿਉਂਕਿ ਇੱਕ ਤਾਂ ਨੂੰ ਮੈਂ ਦੱਸ ਦਿੰਦਾ ਵੀਡੀਓ ਸਕਿੱਪ ਨਹੀਂ ਕਰਨਾ ਪੂਰੀ ਸੁਣ ਲਿਓ ਧਿਆਨ ਦੇ ਨਾਲ ਆ ਤੇਰਾ ਸਾਥ ਪੁਰਾਣਾ ਮਾਮਲਾ ਹੈਗਾ ਜਿਹੜਾ ਹਰਮਿੰਦਰ ਕੌਰ ਉਸਮਾ ਜਿਹੜਾ ਲੜਕੀ ਸੀ ਜਿਹੜੀ ਉਹਨੂੰ ਇੱਕ ਵਿਆਹ ਸਮਾਗੋਂ ਦੇ ਵਿੱਚ ਉਸ ਸਮੇਂ ਟੈਕਸੀ ਡਰਾਈਵਰ ਜਿਹੜਾ ਕਿ ਹੁਣ ਐਮਐਲਏ ਸੀ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਉਸ ਉਹਦੇ ਨਾਲ ਤੇ ਉਹਦੇ ਤਿੰਨ ਤਿੰਨ ਸਾਥੀ ਹੋਰ ਆ ਤੇ ਕੁਝ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਸਾਰੇ ਆ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਡੰਡਿਆਂ ਦੇ ਨਾਲ ਕੁੱਟਿਆ ਪਰ ਉਹ ਸੁਪਰੀਮ ਕੋਰਟ ਤੇ ਇੱਕ ਜਿਹੜਾ ਮਾਮਲਾ ਪੁੱਜਿਆ ਸੁਪਰੀਮ ਕੋਰਟ ਦੀ ਅੱਖ ਆਈ ਕਿ ਜਿਹੜਾ ਇੱਕ ਲੜਕੀ ਨੂੰ ਦਿਨ ਦਿਹਾੜੇ ਜਿਹੜਾ ਕਵੇਂ ਡੰਡਿਆਂ ਦੇ ਨਾਲ ਜਿਹੜਾ ਇੱਕ ਜਾਨਵਰ ਵਾਂਗੂ ਕੁੱਟਿਆ ਜਾ ਰਿਹਾ ਤੇ ਉਹ ਸੁਪਰੀਮ ਕੋਰਟ ਨੇ ਸੂ ਮੋਟੋ ਲੈਂਦੇ ਹੋਏ ਤਾਂ ਅਦਾਲਤ ਤੱਕ ਜਿਹੜਾ ਇਹ ਫੈਸਲਾ ਆਇਆ ਤਾਂ ਲੜਕੀ ਨੇ ਜਿਹੜਾ ਕਰੀਬ 13 ਸਾਲ ਲਗਭਗ 12-13 ਸਾਲ ਜਦੋਂ-ਜਦ ਕਰਦੇ ਹੋਏ ਜਿਹੜਾ ਇਹ ਆਪਣਾ ਕੇਸ ਲੜਿਆ ਲੰਨ ਤੋਂ ਬਾਅਦ ਜਿਹੜਾ ਅੱਜ ਫੈਸਲਾ ਆਇਆ 12 ਜਣੇ ਦੇ ਵਿੱਚ ਦੋਸਤੀ ਇਕਰਾਰ ਦਿੱਤੇ ਗਏ ਸੀ ਇੱਕ ਜਣਾਂ ਦਾ ਪਹਿਲੇ ਤਿਹਾਰ ਦੇਲ ਦੇ ਵਿੱਚ ਇੱਕ ਮਰ ਗਿਆ ਤੇ ਸੱਤ ਨੂੰ ਅੱਜ ਸਜ਼ਾ ਹੋਈ ਆ ਜਿਨ੍ਹਾਂ ਦੇ ਵਿੱਚੋਂ ਮਨਜਿੰਦਰ ਸਿੰਘ ਲਾਲਪੁਰਾ ਆਮਾਦੀ ਪਾਰਟੀ ਦਾ ਐਮਐਲਏ ਖੰਡੂਰ ਸਾਹਿਬ ਤੋਂ ਬਾਹ ਖੰਡੂਰ ਸਾਹਿਬ ਵਾਲਿਓ ਮੈਂ ਤੁਹਾਨੂੰ ਕਹਿਣਾ ਕਿ ਇੱਕ ਇਹ ਉਹ ਬੰਦਾ ਜਿਹਨੇ ਇੱਕ ਲੜਕੀ ਦੇ ਨਾਲ ਛੇੜਛਾੜ ਕੀਤੀ ਲੜਕੀ ਨੂੰ ਕਟਵਾਇਆ ਬਧਿਕੀਆਂ ਕੀਤੀਆਂ ਉਹਦੇ ਨਾਲ ਫਿਰ ਉਹਦੀ ਰੈਕੀ ਕਰਦੇ ਰਿਹਾ ਡਰਾਵੇ ਦਿੰਦਾ ਰਿਹਾ ਤੇ ਤੁਸੀਂ ਚੱਕ ਕੇ ਐਮ ਐਲ ਏ ਬਣਾ ਦਿੱਤਾ ਅੱਜ ਪਤਾ ਨਹੀਂ ਇਹ ਜਿਹੇ ਐਮ ਐਲ ਏ ਹੋਰ ਕਿੰਨੇ ਕਾਮਾ ਦੀ ਪਾਰਟੀ ਵਿੱਚ ਆ ਕੋਈ ਕਟਾਰੂ ਚੱਕਾ ਕੋਈ ਪਠਾਨ ਮਾਜਰਾ ਕੋਈ ਫਲਾਨਾ ਕੋਈ ਧੰਕਾ ਪਤਾ ਨਹੀਂ ਕਿੰਨੇ ਕਿੰਨੇ ਕ ਇਹਦੇ ਵਿੱਚ ਬੈਠੇ ਆ ਅਜੇ ਪਤਾ ਨਹੀਂ ਕਿੰਨੇ ਕ ਬਾਹਰ ਆਉਣੇ ਆ ਕਿੰਨੇ ਕ ਲੜਕੀਆਂ ਜਿਹੜੀਆਂ ਆਪਣੇ ਜਵਾਲ ਦੱਬੀ ਬੈਠੀਆਂ ਨੇ ਆ ਆਹਾਲਾ ਇਹ ਏ ਸੀ ਜਿਹੜਾ ਬਦਲਾ ਲਿਆਂਦਾ ਸੀ ਆ ਬਦਲਾ ਲੋਕੋ ਹੁਣ ਤੁਸੀਂ ਮੜਾ ਮੋਟਾ ਅਕਲ ਤੇ ਪੜਦਾ ਜਿਹੜਾ ਤੁਹਾਡੇ ਪਿਆ ਹੋਇਆ ਹੈਗਾ ਅੱਖਾਂ ਤੇ ਕਾਲਾ ਮੋਤੀਆ ਜਾਂ ਚਿੱਟਾ ਮੋਤੀਆ ਇਹਨੂੰ ਲਾ ਲਓ ਮੜਾ ਮੋਟਾ ਆ ਕੰਨ ਨੂੰ ਸਾਫ ਕਰਾ ਲਓ ਮੈਲ ਮੁਲ ਕਢਾ ਲਓ ਆਪਣੀ ਦਿਮਾਗ ਦਾ ਇਲਾਜ ਕਰਾ ਲਓ ਮੜਾ ਮੋਟਾ ਜੇ ਕਰ ਤੁਹਾਡੇ ਕੋਲ ਦਿਮਾਗ ਬਚਿਆ ਅੰਨੀਆਂ ਭੇਡਾਂ ਨਾ ਬਣੋ ਅੰਨੇ ਭਗਤ ਨਾ ਬਣੋਵੇਂ ਅੱਖਾਂ ਮੀਚ ਕੇ ਕਿਸੇ ਦੇ ਅੰਨੇ ਭਗਤ ਬਣ ਜਾਂਦੇ ਹੋ ਫਿਰ ਤੁਸੀਂ ਆ ਜਿਹੜਾ ਇਹ ਜਿਹੜਾ ਕੁਸਾ ਜਿਹੜਾ ਭੋਗਣਾ ਪੈਂਦਾ ਫਿਰ ਸ਼ਰਮਸਾਰ ਹੋਣਾ ਪੈਂਦਾ ਪੰਜਾਬੀਆਂ ਨੂੰ ਆdeo ਪੰਜਾਬ ਦੀ ਧੀਰ ਹੁੰਦੀ ਕਰ ਲਾਉਂਦੀ ਆ ਬੇਸਕਾ ਜੋ ਉਹਦੇ ਹੱਥ ਜਿਹੜੇ ਹੰਝੂ ਨੇ ਉਹ ਖੁਸ਼ੀ ਦੇ ਵਿੱਚ ਨੇ ਕਿ ਮੈਨੂੰ ਬੜਾ ਜਿਹੜਾ 12 13 ਸਾਲ ਬਾਅਦ ਜਿਹੜਾ ਇੱਕ ਨਿਆ ਮਿਲਿਆ ਕਿ ਉਸ ਜਿਹੜਾ ਟੈਕਸੀ ਡਰਾਈਵਰ ਸੀ ਉਸ ਸਮੇਂ ਬਾਅਦ ਵਿੱਚ ਜਿਹਨੂੰ ਖੁੰਡੂ ਸਾਹਿਬ ਵਸਤੀਆਂ ਦੇ ਜਿਹੜਾ ਐਮ ਐਲ ਏ ਬਣਾ ਦਿੱਤਾ ਇੱਕ ਪੱਜ਼ ਵੀ ਦੇ ਦਿੱਤੀ ਕਿ ਤੂੰ ਬੜਾ ਚੰਗਾ ਕੰਮ ਕੀਤਾ ਬੜੇ ਬਹਾਦਰੀ ਦਾ ਕੰਮ ਕੀਤਾ ਚੱਕ ਤੈਨੂੰ ਐਮ ਐਲ ਏ ਦੀ ਸੀਟ ਚੱਕ ਆ ਹਾਲ ਇਹਨਾਂ ਦਾ ਪਹਿਲਾ ਉਸ ਲੜਕੇ ਤੇ ਤੁਹਾਨੂੰ ਥੋੜਾ ਜਿਹਾ ਦਰਦ ਸੁਣਾ ਦਈਏ ਫਿਰ ਅੱਗੇ ਗੱਲਬਾਤ ਕਰਦੇ ਆ ਵੀਡੀਓ ਸਕਿਪ ਨੀ ਕਰਨਾ ਧਿਆਨ ਨਾਲ ਸੁਣ ਲੈਣਾ ਸੋਣਾ ਬੜਾ ਔਖਾ ਹੁੰਦਾ ਕਈ ਕਹਿੰਦੇ ਆ ਜੀ ਤੂੰ ਤਾਂ ਹਰੇਕ ਨੂੰ ਪੁੱਠਾ ਬੋਲਦਾ ਪੁੱਠਾ ਬੋਲਣਾ ਨਹੀਂ ਹੁੰਦਾ ਪੁੱਠਾ ਬੋਲਣਾ ਹੁੰਦਾ ਉਹ ਜਿਹੜਾ ਕਿ ਆਪਣੇ ਕੋਲੋਂ ਗੱਲ ਬਣਾਈ ਹੋਵੇ ਆਪਣੇ ਕੋਲੋਂ ਜਿਹੜੀ ਗੱਲ ਬਣਾ ਕੇ ਜਾਂ ਨਿੰਦਾ ਕਰਨੀ ਉਹਨੂੰ ਕਹਿੰਦੇ ਆ ਤੇ ਪਹਿਲਾਂ ਤਾਂ ਮੈਂ ਉਸ ਲੜਕੀ ਦੀ ਵੀਡੀਓ ਸੁਣਾ ਰਿਹਾ ਫਿਰ ਅੱਗੇ ਨਹੀਂ ਮੇਰੀ ਖੇਚ ਤੇ ਮੈਨੂੰ ਗੱਡੀ 'ਚ ਬਿਠਾਉਂਦੀ ਇਹਨਾਂ ਨਾਲ ਕੋਸ਼ਿਸ਼ ਕੀਤੀ ਇਸ ਸ਼ਲੀਲ ਜਿਹੜੀਆਂ ਮੇਰੇ ਨਾਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ ਸਾਰੇ ਜਾਣੇ ਆਪਣੇ ਲਿਆ ਕੇ ਨਾਲ ਜਦੋਂ ਇਹ ਜੀ ਉਸ ਤੋਂ ਮੇਮਾ ਨਾ ਕੀਤਾ ਵਿਰੋਧ ਕੀਤਾ ਇਹਨਾਂ ਨੇ ਆਪਣੇ ਉਥੇ ਨਾਲ ਸਾਥੀ ਲਿਆ ਕੇ ਹਥਿਆਰਮੰਦ ਸੀਗੇ ਸਾਰੇ ਇਹਨਾਂ ਨੇ ਸਾਡੇ ਆ ਕੇ ਕੁੱਟਮਾਰ ਕੀਤੀ ਸਾਡੇ ਜਾਤੀ ਸ਼ੂਜਕ ਜਿਹੜੇ ਸਾਨੂੰ ਸ਼ਬਦ ਬੋਲੇ ਗਏ ਮੇਰੇ ਪਰਿਵਾਰ ਦੀ ਵੀ ਇਹਨਾਂ ਵੱਲੋਂ ਵੀ ਕੁੱਟਮਾਰ ਕੀਤੀ ਗਈ ਜਦੋਂ ਉਥੇ ਰੌਲਾ ਪਿਆ ਪੁਲਿਸ ਆਈ ਆ ਮੈਂ ਸੋਚਿਆ ਪੁਲਿਸ ਸਾਡੇ ਲਈ ਆਈ ਆ ਪਰ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਕਿੰਨਾਂ 2013 ਵਾਲੇ ਦਿਨ ਮੈਂ ਆਪਣੇ ਮਾਸੀ ਜੀ ਦੇ ਬੇਟੇ ਦੀ ਮੈਰਿਜ ਤੇ ਮੈਂ ਆ ਔਰ ਮੇਰੀ ਫੈਮਿਲੀ ਪੰਜਾਬ ਇੰਟਰਨੈਸ਼ਨਲ ਗੋਨਦਵਾਲ ਪੈਲਸ ਦੇ ਵਿੱਚ ਗਏ ਸੀ ਉਥੇ ਜਿਹੜਾ ਕੇਸ ਹੋਇਆ ਸੀ ਜਿਹੜਾ ਮਨਜਿੰਦਰ ਸਿੰਘ ਸਾਹ ਪਾਇਆ ਉਹ ਉਸ ਵਕਤ ਟੈਕਸੀ ਡਰਾਈਵਰ ਹੀ ਔਰ ਹਰਵਿੰਦਰ ਸਿੰਘ ਛੋਸੀ ਜਿਹੜਾ ਦਾ ਸਾਥੀ ਉਹ ਵੀ ਡਰਾਈਵਰ ਹੀ ਹੋਰ ਦੋ ਜਣੇ ਇਹਦੇ ਨਾਲ ਜਿਹੜੇ ਉਹ ਵੀ ਡਰਾਈਵਰ ਹੀ ਮੇਰੀ ਇੱਛਤ ਦਾ ਉਹਨਾਂ ਵੀ ਸੌਦਾ ਕਰ ਦਿੱਤਾ ਮੇਰੇ ਨਾਲ ਨਹੀਂ ਖੜੇ ਤੇ ਇੱਕ ਐਸਐਚਓ ਹੈਗਾ ਉਹਦੇ ਵੱਲੋਂ ਨੂੰ ਵੀਆਈਪੀ ਟ੍ਰੀਟਮੈਂਟ ਇੱਕ ਮਿੰਟ ਸੁਣਾਉਣਾ ਹੈ ਤੁਹਾਨੂੰ ਐਸਐਚਓ ਕਿਹੜਾ ਹੈਗਾ ਵਾ ਉਹਦੇ ਵੱਲੋਂ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ ਹੈ ਜਦ ਕਿ ਦੋਸ਼ੀ ਬਾਕੀ ਪਿੱਛੇ ਭਜ ਜਾਂਦੇ ਨੇ ਇੱਕ ਐਮਐਲਏ ਆ ਜਿਹੜਾ ਪਹਿਲਾ ਟੈਕਸੀ ਡਰਾਈਵਰ ਹੀ ਹੋਂ ਐਮਐਲਏ ਜਿੰਨੂੰ ਕਹਿ ਦਿੰਦੇ ਆ ਉਹਨੂੰ ਫਰੰਟ ਵਾਲੀ ਸੀਟ ਤੇ ਬਿਠਾ ਕੇ ਉਹਨੂੰ ਸਲੂਟ ਕੀਤੀ ਜਾਂਦੀ ਇਹਨੂੰ ਫਟਾਵੇ ਵੀਆਈਪੀ ਟ੍ਰੀਟਮੈਂਟ ਕਰਕੇ ਜੇਲ੍ਹ ਚ ਭੇਜਿਆ ਜਾਂਦਾ ਤੇ ਦੇਖੋ ਕੀ ਕੁਛ ਕੀਤਾ ਆਰਕਤੂਤਾ ਨੇ ਅਜੇ ਵੀ ਅਜੇ ਕਿਹੜਾ ਕੱਟਣੇ ਆਦੇ ਕੜਾ ਘਟਨੇ ਦੇਖੋ ਤੁਸੀਂ ਇੱਕ ਐਮਐਲਏ ਨੂੰ ਕਹਿੰਦੇ ਫਰੰਟ ਸਰੀਟ ਤੇ ਜਿਹੜਾ ਬਿਠਾ ਕੇ ਜੇਲ੍ਹ ਦੇ ਵਿੱਚ ਲਿਆਇਆ ਗਿਆ ਤੇ ਦੂਸਰੀ ਵਾਰੀ ਤੰਜ ਬੜੇ ਕੱਸਦੇ ਹੋ ਕਿ ਮਜੀਠੀਆ ਜੇਲ੍ਹ ਦੇ ਵਿੱਚ ਫਲਾਨਾ ਕੁਸ ਮੰਗਦਾ ਧਮਕਾ ਕੁਸ ਮੰਗਦਾ ਜਿ ਤੁਹਾਨੂੰ ਹੁਣ ਤਾਂ ਫਲਾਨੀ ਦਾਲ ਖਾਣੀ ਪਊਗੀ ਤੁਹਾਨੂੰ ਫਲਾਨਾ ਕੁਝ ਖਾਣਾ ਪਊਗਾ ਪਰ ਜਦੋਂ ਹੁਣ ਆਪ ਦਾ ਮੰਤਰੀ ਆ ਅਟਕੇ ਆ ਚੁੱਕਿਆਗਾ ਤੇ ਹੁਣ ਅੱਜ ਉਹਨੂੰ ਜਿਹੜਾ ਕਿ ਮੂਰੇ ਬਿਠਾ ਕੇ ਜਿਹੜਾ ਵੀਆਈਪੀ ਮੰਗੂ ਜਿਹੜਾ ਜੇਲ੍ਹ ਦੇ ਵਿੱਚ ਚਲ ਜਾਇਆ ਗਿਆ ਬੜਾ ਬਹਾਦਰੀ ਦਾ ਕੰਮ ਕੀਤਾ ਸੀ ਉਸਨੇ ਕੋਈ ਨਮਾ ਜਿਹੜਾ ਚੰਗਾ ਕੋਈ ਕੰਮ ਕਰਕੇ ਗਿਆ ਚੰਦ ਚੜ ਕੇ ਗਿਆ ਜਿਹੜਾ ਇਹ ਹਾਲਾਤ ਨੇ ਸਾਡੇ ਪੰਜਾਬ ਦੇ ਇਸ ਕਰਕੇ ਜਿਹੜਾ ਲੋਕ ਨੇ ਮੈਂ ਕਹਿ ਗਈਆਂ ਨੂੰ ਕਹਿੰਦਾ ਅੰਨੇ ਭਗਤ ਅੰਨੀਆਂ ਭੇਡਾਂ ਤੇ ਉਹ ਅੱਜ ਵੀ ਨੇ ਤੇ ਉਹ ਰਹਿਣਗੀਆਂ ਵੀ ਕਿਉਂਕਿ ਉਹਨਾਂ ਦੇ ਆਕਲ ਤੋਂ ਪਰਦਾ ਨਾ ਅੱਜ ਉੱਠੇ ਨਾ ਕੱਲ ਉੱਠੇ ਜਸਨਾ ਇੱਕ ਸਰਸੇ ਵਾਲੇ ਨੂੰ ਜਿਹੜਾ ਬਲਾਤਕਾਰੀ ਆ ਜਿਹੜਾ ਕਾਤਲ ਆ ਉਹ ਜਿਹੜਾ ਜੇਲ੍ਹ ਦੇ ਵਿੱਚ ਆ ਸਨੈਰੀਆ ਦੇ ਵਿੱਚ ਅੱਜ ਉਹਦੀਆਂ ਭੇਡਾਂ ਉਹਦੇ ਭਗਤ ਵੀ ਉਹਨੂੰ ਰੱਬ ਪੂਜਦੇ ਆ ਅੱਜ ਉਹਨੂੰ ਪਿਤਾ ਕਹਿੰਦੇ ਆ ਅੱਜ ਉਹਨੂੰ ਗੁਰੂ ਮੰਨਦੇ ਆ ਸ਼ਰਮ ਨਹੀਂ ਆਉਂਦੀ ਜਦੋਂ ਕਿ ਇਹੋ ਜਿਹੇ ਬਲਾਤਕਾਰੀਆਂ ਨੂੰ ਜਿਹੜੇ ਇਹੋ ਜਿਹਾ ਉਸ ਮੰਨਦੇ ਆ ਤੇ ਉਹਨਾਂ ਤੇ ਤੁਹਾਡੇ ਵਿੱਚ ਕੀ ਫਰਕ ਰਹਿ ਗਿਆ ਉਹਨੇ ਵੀ ਉਹੀ ਚੰਦ ਚੜ੍ਹਿਆ ਤੇ ਤੁਹਾਡੇ ਵਾਲਿਆਂ ਨੇ ਵੀ ਉਹੀ ਚੰਦ ਚੜ੍ਹਿਆ ਅਏ ਕਿ ਤੋ 177 ਦੇ ਮਕਾਦਮੇ ਚ ਭੱਜਿਆ ਫਿਰਦਾ ਬਲਾਤਕਾਰ ਦੇ ਮਾਮਲੇ ਦੇ ਵਿੱਚ ਪਠਾਨ ਮਾਜਰਾ ਆਹ ਕਟਾਰੂ ਚੱਕਦੇ ਆ ਜਿਹੜੀਆਂ ਮੰਜੀਠੀਆਂ ਨੇ ਜਿਹੜੀਆਂ ਸਾਹਮਣੇ ਲਿਆ ਕੇ ਦਿੱਨੇ ਕਰਤੂਤਾ ਸਾਹਮਣੇ ਕੀਤੀਆਂ ਸੀ ਤਾਂ ਹੋਰ ਪਤਾ ਨਹੀਂ ਕਿੰਨੇ ਕੁ ਜਾਣੇ ਹੋਣੇ ਆ ਜਿਹੜਾ ਕਿ ਅੱਜ ਨਿਆ ਬੇਸਕ ਮਿਲਿਆ ਇਹ ਜੀਆਂ ਕੁਝ ਕਿਹੇ ਲੜਕੇ ਹੁੰਦੀਆਂ ਨੇ ਜਿਹੜੀਆਂ ਆਪਣਾ ਤਨਮਨ ਲਾ ਕੇ ਤੇ ਆਪਣੇ ਜਿਹੜਾ ਗਰੀਬੀ ਦੇ ਵਿੱਚੋਂ ਉੱਠ ਕੇ ਜਿਹੜਾ ਕਿ ਉਹਨਾਂ ਨੂੰ ਪਤਾ ਹੁੰਦਾ ਬੇਸ਼ੱਕ ਆਉਣ ਵਾਲਾ ਟਾਈਮ ਉਹਨਾਂ ਦੇ ਵਾਸਤੇ ਹੋ ਸਕਦਾ ਉਦੋਂ ਵੀ ਖਤਰਨਾਕ ਹੋਵੇ ਕਿ ਉਹਨਾਂ ਨੂੰ ਮਾਰ ਦਿੱਤਾ ਜਾਵੇ ਧਮਕੀਆਂ ਵੀ ਮਿਲਦੀਆਂ ਰਹੀਆਂ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਰੇਕੀ ਕਰਦੇ ਰਿਹਾ ਘਰ ਦੇ ਡਰਾਵੀ ਦਿੱਤੇ ਜਾ ਰਹੇ ਆ ਸੇਮ ਉਹੀ ਸਟੋਰੀ ਜਿਵੇਂ ਸਰਸੇ ਵਾਲਾ ਆਪਣੀਆਂ ਸਾਲਿਆਂ ਨੂੰ ਜਿਹੜਾ ਡਰਾਵੀ ਦਿੰਦਾ ਸੀ ਤੇ ਅੱਜ ਜਿਹੜਾ ਇੱਕ ਝਾੜੂ ਵਾਲਾਂ ਦਾ ਜਿਹੜਾ ਆਪਾਂ ਕਹਿੰਦੇ ਇੱਕ ਇਹਨਾਂ ਦਾ ਅੰਦਾ ਭਗਤਾ ਜਾਂ ਇੱਕ ਭਮਕਰ ਟੰਗਿਆ ਗਿਆ ਤੇ ਹੁਣ ਦੋਜੇ ਬਮਾਕੜ ਕੀ ਕਰਨਗੇ ਹੁਣ ਕੰਮੇ ਚੀਕਾਂ ਮਾਰਨਗੇ ਉਹ ਤੁਹਾਡਾ ਇੱਕ ਸੂਰਮਤਾ ਵੱਡਾ ਜਿਹੜਾ ਬੜਾ ਚੰਗਾ ਨੇਕੀ ਦਾ ਕੰਮ ਖੱਟ ਕੇ ਗਿਆ ਇਸ ਦੁਨੀਆ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਵਗ ਗਿਆ ਫਿਰ ਕਹਿਣਗੇ ਜੀ ਹੁਣ ਉਹ ਜਵਾਨਤ ਦੇ ਅਜੂ ਸੇਤੀ ਅਜਮਾਨਤ ਦੇ ਅਜ ਫਲਾਨਾ ਅਜੂ ਧੰਕਾ ਅਜੂ ਇਹਨਾਂ ਨੇ ਉਧਰ ਗੱਲ ਦੀ ਕਰਨੀ ਜਮਾਨਤ ਸਾਡੇ ਕਿਨੂੰ ਤਾਂ ਚਾਹ ਕੱਲ ਮਿਲ ਜੇ ਸਾਲ ਨੂੰ ਮੇਜੇ ਸੀ ਮਹੀਨੇ ਮਿਲ ਜੇ ਪਰ ਜਿਹੜਾ ਦਾਗ ਲੱਗ ਗਿਆ ਉਹ ਤਾਂ ਹਮੇਸ਼ਾ ਜਿਹੜਾ ਚਮਕਦਾ ਰਹੂਗਾ ਉਹ ਤਾਂ ਇਤਿਹਾਸ ਦੇ ਪੰਨਿਆਂ ਉੱਤੇ ਜਿਹੜਾ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਂਦਾ ਸਹੀਦਾਂ ਦਾ ਪਰ ਇੱਥੇ ਤਾਂ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ ਤਾਂ ਜਿਹੜਾ ਕਿ ਇਹ ਜ ਆ ਅਦਾਲਤਾਂ ਨੂੰ ਫੈਸਲੇ ਜਿਹੜਾ ਅਦਾਲਤ ਨੇ ਦਿੱਤਾ ਉਹਦਾ ਸਲਾਘਾ ਜੋਗਾ ਆਸੀਂ ਸਵਾਗਤ ਕਰਦੇ ਆ ਇਹ ਜੇ ਫੈਸਲੇ ਆਉਣੇ ਚਾਹੀਦੇ ਆ ਤਾਂ ਹੀ ਜਾ ਕੇ ਮਾੜੀ ਮੋਟੀ ਜਿਹੜੀ ਠੱਲ ਪੈ ਸਕਦੀ ਆ ਜਿਹੜਾ ਮਨਜਿੰਦਰ ਸਿੰਘ ਜਿਹੜਾ ਲਾਲਪੁਰਾ ਦਾ ਆਮਾਦੀ ਪਾਰਟੀ ਦਾ ਐਮਐਲਏ ਆ ਉਹਨੂੰ 4 ਸਾਲ ਦੀ ਜਿਹੜੀ ਸਜ਼ਾ ਹੋ ਚੁੱਕੀ ਆ ਤੇ ਨਾਲ ਦੇ ਉਹਦੇ ਸਾਥੀਆਂ ਨੂੰ ਤੇ ਬਣਿਓ ਰਹੋ ਤੁਸੀਂ ਇਹ ਚੈਨਲ ਦੇ ਨਾਲ ਵੀਡੀਓ ਨੂੰ ਬੱਤਵਾਰ ਸ਼ੇਅਰ ਜਰੂਰ ਕਰਦਿਆ ਕਰੋ ਲਾਇਕ ਕਮੈਂਟ ਜਰੂਰ ਕਰਿਆ ਕਰੋ ਧੰਨਵਾਦ ਬਹਿਰ ਜੀ ਦਾ ਖਾਲਸਾ ਧਰਜ ਜੀ ਕੀ ਫਤਿਹ